ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਜਿਹੜੇ punjab ਦੇ ਵਿੱਚ ਸਮਾਰਟ ਮੀਟਰ ਲੱਗ ਚੁੱਕੇ ਆ, ਚਿੱਪ ਮੀਟਰ, ਉਹਨਾਂ ਦੇ ਬਾਰੇ ਦੇ ਵਿੱਚ ਤੁਹਾਨੂੰ ਵੀਡੀਓ ਬਣਾ ਕੇ ਵਿਖਾਉਣ ਲੱਗੇ ਆ ਜੀ। ਕਿਉਂਕਿ ਜਿਹੜਾ ਇਹਨਾਂ ਦਾ ਬਿੱਲ ਆ, ਇਹ ਵੀ ਮਹੀਨੇ ਬਾਅਦ ਆਉਂਦਾ। ਇੱਕ ਤਰੀਕ ਨੂੰ ਸੁਬਾਹ ਨੂੰ ਬਿੱਲ ਆਪਣੇ ਮੋਬਾਈਲ ਦੇ ਉੱਤੇ ਆਇਆ ਹੁੰਦਾ ਜੀ। ਪਹਿਲਾਂ ਦੋ ਮਹੀਨਿਆਂ ਦਾ ਪੀਰੀਅਡ ਸੀ, ਇਹ ਇੱਕ ਮਹੀਨੇ ਦਾ ਹੁੰਦਾ ਜੀ। ਨਾਲ ਦੀ ਨਾਲ ਹੀ ਕਾਫੀ ਲੋਕਾਂ ਦੇ ਮਨ ਦੇ ਵਿੱਚ ਇੱਕ ਡਰ ਆ ਤੇ ਇੱਕ ਵਹਿਮ ਆ, ਉਹ ਦੋਨੋਂ ਚੀਜ਼ਾਂ ਹੀ ਮੈਂ ਇਹਦੇ ਵਿੱਚ ਕਲੀਅਰ ਕਰੂੰਗਾ ਜੀ। ਨਾਲ ਦੀ ਨਾਲ ਹੀ ਇਹਦੀ ਰੀਡਿੰਗ ਕਿਵੇਂ ਲੈਣੀ ਆ, ਸਮਾਰਟਫੋਨ ਤੇ ਐਪ ਹੈ ਇਹਦੀ, ਉਹਦੇ ਤੇ ਵੀ ਤੁਸੀਂ ਕਾਫੀ ਕੁਛ ਇਹਦਾ ਦੇਖ ਸਕਦੇ ਹੋ ਜੀ। ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਵਿੱਚ ਪੈਸੇ ਕਿਵੇਂ ਪਿਆ ਕਰਨਗੇ, ਪ੍ਰੀਪੇਡ ਕਿਵੇਂ ਕੰਮ ਕਰੂਗਾ, ਸਾਰਾ ਕੁਝ ਆਪਾਂ ਇਸ ਵੀਡੀਓ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕਰਾਂਗੇ ਜੀ। ਜੇਕਰ ਆਪਾਂ ਗੱਲ ਕਰਦੇ ਹਾਂ ਜੀ, ਇਹ ਸਮਾਰਟ ਮੀਟਰ, ਇਹ ਪ੍ਰਾਪਰਟੀ ਹੁੰਦੀ ਆ ਜੀ P S P C L ਦੀ, ਸਰਕਾਰੀ ਚੀਜ਼ ਆ। ਇਹਦੇ ਨਾਲ ਕਿਸੇ ਵੀ ਸਰਕਾਰੀ ਚੀਜ਼ ਦੇ ਨਾਲ ਆਪਾਂ ਛੇੜਛਾੜ ਕਰਾਂਗੇ ਤਾਂ ਉਹ ਕਾਨੂੰਨਨ ਅਪਰਾਧ ਹੁੰਦਾ, ਉਹਦਾ ਆਪਾਂ ਨੂੰ ਜੁਰਮਾਨਾ ਵੀ ਪੈ ਸਕਦਾ ਜੀ। ਇਹ ਵਾਲੀ ਵੀਡੀਓ ਮੈਂ ਜਾਣਕਾਰੀ ਦੇ ਤੌਰ ਤੇ ਬਣਾਉਣ ਲੱਗਾ ਜੀ। ਇੱਥੇ ਤੁਸੀਂ ਲਾਲ ਰੰਗ ਦੀ ਬੱਤੀ ਵੇਖ ਰਹੇ ਹੋ ਜੀ, ਤੇ ਡਾਟਾ ਲਿਖਿਆ ਹੋਇਆ ਜੀ। ਇਹਦੇ ਨਾਲ ਇੱਕ ਹਰੀ ਬੱਤੀ ਜਗਦੀ ਬੁਝਦੀ ਹੈ ਜੀ। ਇਹ ਨੈਟਵਰਕ ਦੀ ਬੱਤੀ ਆ, ਕਿਉਂਕਿ ਇਹਦੇ ਵਿੱਚ ਜਿਹੜਾ ਇੱਥੇ ਸਿਮ ਤੁਸੀਂ ਵੇਖ ਸਕਦੇ ਹੋ ਜੀ, W A N WAN communication four G two G ਤੇ ਆਹ ਬੈਂਡ ਜਿਹੜਾ ਇਹਦੇ ਵਿੱਚ ਸਿਮ ਪਾਇਆ ਉਹ ਸਪੋਰਟ ਕਰਦਾ ਜੀ। ਤਕਰੀਬਨ punjab ਦੇ ਵਿੱਚ ਪੈਂਤੀ ਤੋਂ ਚਾਲੀ ਪਰਸੈਂਟ ਦੇ ਆਸ-ਪਾਸ ਇਹ ਮੀਟਰ ਲੱਗ ਚੁੱਕੇ ਆ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਲੱਗਣਗੇ। ਹਜੇ ਇਹ ਪੋਸਟਪੇਡ ਚੱਲਦਾ, ਜਦੋਂ ਸਾਰੇ ਕੰਪਲੀਟ ਹੋ ਗਏ, ਕੋਈ ਨਵਾਂ ਕਾਨੂੰਨ ਬਣਿਆ, ਉਸ ਤੋਂ ਬਾਅਦ ਪ੍ਰੀਪੇਡ ਇਹ ਚੱਲਣਗੇ। ਠੀਕ ਹੈ ਜੀ। ਇਹ ਵਾਲੀ ਜਿਹੜੀ ਬੱਤੀ ਆ ਜੀ, ਇਹ ਸਿੱਧੇ ਨੈਟਵਰਕ ਦੀ ਬੱਤੀ ਜਿਹੜੀ ਹਰੇ ਰੰਗ ਦੀ ਆ, ਸਿੱਧਾ ਇਹਦਾ ਸਰਵਰ ਜਿਹੜਾ P S P C L ਦਾ ਉਹਦੇ ਨਾਲ ਜੁੜੀ ਹੋਈ ਆ ਜੀ। ਯਾਨੀ ਕਿ ਜੋ ਵੀ ਇੱਥੇ ਕੋਈ ਐਕਟੀਵਿਟੀ ਹੁੰਦੀ ਆ, ਮੀਟਰ ਦੇ ਨਾਲ ਛੇੜਛਾੜ ਹੁੰਦੀ ਆ, ਤੇ ਨਾਲ ਦੀ ਨਾਲ ਹੀ ਸਰਵਰ ਨੂੰ ਉੱਥੇ ਪਤਾ ਲੱਗ ਜਾਂਦਾ ਵੀ ਇਸ ਮੀਟਰ ਦੇ ਨਾਲ ਕੋਈ ਇਲਤ ਹੋ ਰਹੀ ਹੈ ਜੀ। ਜੇਕਰ ਕੁੰਡੀ ਵਗੈਰਾ ਤੁਸੀਂ ਲਗਾਉਣੀ ਆ ਤੇ ਨਾਲ ਦੀ ਨਾਲ ਹੀ ਇਹ ਚੀਜ਼ ਦਾ ਉੱਥੇ ਪਤਾ ਲੱਗੂਗਾ। ਉਹ ਮੈਂ ਤੁਹਾਨੂੰ ਇਹਦੀ ਮੋਬਾਈਲ ਐਪ ਦੇ ਵਿੱਚ ਦਿਖਾਊਂਗਾ ਕਿ ਕਿਸ ਤਰ੍ਹਾਂ ਪਤਾ ਲੱਗਦਾ ਜੀ। ਅਜੇ ਇਹ ਪੋਸਟਪੇਡ ਆ, ਬਾਅਦ ਦੇ ਵਿੱਚ ਪ੍ਰੀਪੇਡ ਹੋ ਸਕਦੇ। ਮੈਂ ਤੁਹਾਨੂੰ ਇੱਥੇ ਇੱਕ ਚੀਜ਼ ਦਿਖਾਉਣ ਲੱਗਾ ਜੀ। ਜਦੋਂ ਇਹ ਪ੍ਰੀਪੇਡ ਹੋ ਗਏ, ਆਹ ਵਾਲੀ ਚੀਜ਼ ਤੁਸੀਂ ਦੇਖਿਓ ਜੀ, ਇਹ ਇੱਧਰ ਤੇ ਇਹਦੇ ਨਾਲ ਜੁੜੀ ਨਹੀਂ ਹੋਏਗੀ, ਓਪਨ ਆ। ਆਹ ਚੀਜ਼ ਤੁਸੀਂ ਵੇਖ ਸਕਦੇ ਹੋ ਜੀ, ਇਹ ਸਵਿਚ ਬਣੀ ਹੋਈ ਹੈ, ਯਾਨੀ ਕਿ ਜਿਹੜਾ ਤੁਹਾਡਾ ਕਨੈਕਸ਼ਨ ਹੈ ਇਸ ਸਮੇਂ ਜੁੜਿਆ ਹੋਇਆ ਜੀ। ਦੋ ਬਿੰਦੀਆਂ ਉੱਤੇ ਯਾਨੀ ਕਿ ਉਹ ਡੰਡੀ ਲੱਗੀ ਹੋਈ ਹੈ, ਜੁੜਿਆ ਹੋਇਆ ਕਨੈਕਸ਼ਨ ਸਿੰਬਲ ਆ ਜੀ, ਤੇ ਆਹ ਵਾਲਾ ਓਪਨ ਆ ਜੀ। ਜਦੋਂ ਮੰਨ ਕੇ ਚੱਲੋ ਇਹ ਪ੍ਰੀਪੇਡ ਹੋਏ, ਤੁਹਾਡੇ ਜਦੋਂ ਪੈਸੇ ਮੁੱਕ ਗਏ, ਉਦੋਂ ਤੁਹਾਡੇ ਘਰ ਦੀ ਲਾਈਟ ਬੰਦ ਹੋ ਜਾਊਗੀ ਤੇ ਆਹ ਜਿਹੜਾ ਸਿੰਬਲ ਆ ਜੀ ਇਸ ਤਰ੍ਹਾਂ ਹੋ ਜਾਏਗਾ ਜੀ ਉਸ ਸਮੇਂ। ਠੀਕ ਹੈ ਜੀ। ਪ੍ਰੀਪੇਡ ਥੱਲੇ ਲਿਖਿਆ ਹੋਇਆ, ਬਾਕੀ ਜੇ ਆਪਾਂ ਇਸ ਦੀ ਗੱਲ ਕਰਦੇ ਹਾਂ ਬੱਤੀ ਦੀ ਜੀ, ਇਹ ਹੈਗੀ ਹੈ ਜੀ ਕਾਲ ਵਾਲੀ ਬੱਤੀ, ਠੀਕ ਹੈ, ਯਾਨੀ ਕਿ ਬੱਤੀ ਸੌ ਵਾਰੀ ਜਦੋਂ ਇਹ ਜਗੀ ਬੁਝੀ ਉਸ ਤੋਂ ਬਾਅਦ ਇੱਕ ਯੂਨਿਟ ਨਿਕਲੂਗੀ ਜੀ। ਆਹ ਵਾਲਾ ਜਿਹੜਾ ਇਹਦਾ ਬਟਨ ਆ ਜੀ, ਇਹ ਵਾਲਾ ਪ੍ਰੈਸ ਕਰਕੇ ਆਪਾਂ ਇਹਦੀ ਰੀਡਿੰਗ ਚੇਂਜ ਕਰਦੇ ਹਾਂ ਜੀ। ਆਹ ਵਾਲਾ ਮੀਟਰ ਆ ਜੀ, ਇਹ solar ਵਾਲਾ, ਜਿਹਨੂੰ ਬਾਈ ਡਾਇਰੈਕਸ਼ਨ ਮੀਟਰਾਂ ਦੇ ਆ, ਜਿਹੜੇ ਆਮ ਆਪਣੇ ਘਰਾਂ ਦੇ ਵਿੱਚ ਲੱਗੇ ਹੁੰਦੇ ਜੀ ਉਹ ਆਹ ਵਾਲੇ ਹੁੰਦੇ ਜੀ, ਕਿਉਂਕਿ ਮੇਰੇ ਇਹ ਦੋਨੋਂ ਲੱਗੇ ਆ ਚੈੱਕ ਮੀਟਰ ਆ, ਤੇ ਮੈਂ ਤੁਹਾਨੂੰ ਇਹਦੇ ਤੇ ਦੱਸਦਾ ਜੀ ਜਿਹੜੀ ਵੀ ਰੀਡਿੰਗ ਆਊਗੀ ਜੀ। ਇਸ ਜਗ੍ਹਾ ਦੇ ਉੱਪਰ ਇੱਕ ਤੀਰ ਆ ਜਿਹਦੇ ਤੇ ਲਿਖਿਆ ਹੋਇਆ I M P, ਯਾਨੀ ਕਿ ਇੰਪੋਰਟ, ਜਿਹੜੀ ਆਪਾਂ ਮਹਿਕਮੇ ਤੋਂ ਬਿਜਲੀ ਲਈ ਆ। ਤੇ ਆਹ ਵਾਲਾ ਆ ਗਿਆ ਜੀ ਐਕਸਪੋਰਟ, ਜਿਹੜੀ ਆਪਾਂ ਮਹਿਕਮੇ ਨੂੰ ਬਿਜਲੀ ਭੇਜੀ ਆ ਛੱਬੀ ਸੌ ਛੱਬੀ, ਠੀਕ ਆ ਜੀ। ਇਹਦੇ ਵਿੱਚ ਇਹ ਚੀਜ਼ ਹੁੰਦੀ ਆ, ਜਿੱਥੇ ਵੀ ਸਿੰਗਲ ਫੇਜ਼ ਬਿਜਲੀ ਦੀ ਸਪਲਾਈ ਆ, ਚਾਹੇ ਉਹ ਘਰ ਹੋਵੇ ਜਾਂ ਦੁਕਾਨ ਹੋਵੇ ਜਾਂ ਕੋਈ ਕਮਰਸ਼ੀਅਲ ਏਰੀਆ ਹੋਵੇ, ਜਿਹੜਾ ਯੂਨਿਟ ਦਾ ਰੇਟ ਆ ਅਲੱਗ-ਅਲੱਗ ਹੋ ਸਕਦਾ, ਪਰ ਜਿਹੜਾ ਬਿੱਲ ਬਣੇਗਾ ਉਹ ਇਹਨਾਂ ਯੂਨਿਟਾਂ ਦੇ ਉੱਪਰ ਹੀ ਬਣੂਗਾ ਜੀ, ਜਿਹੜੀਆਂ ਹੁੰਦੀਆਂ ਕੇ ਡਬਲਯੂ ਐਚ। ਉਦਾਹਰਨ ਦੇ ਤੌਰ 'ਤੇ ਮੈਂ ਤੁਹਾਨੂੰ ਇੱਥੇ ਇੱਕ ਡਿਸਪਲੇ ਦਿਖਾ ਰਿਹਾ, ਇਹਦੇ ਵਿੱਚ ਚੌਵੀ ਸੌ ਚੌਦਾਂ ਪੁਆਇੰਟ ਤਿੰਨ ਕੇ ਡਬਲਯੂ ਐਚ ਲਿਖਿਆ ਹੋਇਆ ਨਾ, ਇਹ ਯੂਨਿਟਾਂ ਜੀ, ਠੀਕ ਹੈ ਜੀ। ਮਤਲਬ ਕਿ ਮੰਨ ਕੇ ਚੱਲੋ ਜਿਹੜਾ ਆਹ ਛੇ ਸੌ ਯੂਨਿਟ ਫ੍ਰੀ ਆ ਆਪਣੀ, ਹੈ ਨਾ, ਇਹਦੇ ਵਿੱਚ ਇਹ ਤਿੰਨ ਤਿੰਨ ਸੌ ਦੋ ਹਿੱਸਿਆਂ ਦੇ ਵਿੱਚ ਰਹੂਗੀ, ਯਾਨੀ ਕਿ ਤੁਸੀਂ ਇੱਕ ਮਹੀਨੇ ਦੇ ਵਿੱਚ ਤਿੰਨ ਸੌ ਯੂਨਿਟ ਜਾਂ ਇਉਂ ਕਹਿ ਸਕਦੇ ਵੀ ਦਿਹਾੜੀ ਦੀਆਂ ਦਸ ਯੂਨਿਟਾਂ ਵੀ ਬਾਲ ਸਕਦੇ ਆ। ਇਹਦੇ ਵਿੱਚ ਤੁਹਾਨੂੰ ਕੀ ਕਰਨਾ ਪਊਗਾ ਕਿ ਇੱਕ ਤਰੀਕ ਰਾਤ ਨੂੰ ਬਾਰਾਂ ਵਜੇ ਤੱਕ ਇਹ ਗਿਣਤੀ ਹੁੰਦੀ ਆ, ਜਿਵੇਂ ਕਿ ਤੀਹ ਤਰੀਕ ਤੋਂ ਬਾਅਦ ਜਾਂ ਇਕੱਤੀ ਤੋਂ ਬਾਅਦ ਇੱਕ ਆਉਂਦੀ ਆ, ਤੇ ਇੱਕ ਤੋਂ ਬਾਅਦ ਨਾਲ ਦੀ ਨਾਲ ਹੀ ਤੁਹਾਡਾ ਜਿਹੜਾ ਬਿੱਲ ਆ ਉਹ ਬਣ ਜਾਣਾ। ਮੰਨ ਕੇ ਚੱਲੋ ਅੱਜ ਇੱਕ ਤਰੀਕ ਆ ਤੇ ਇਹ ਹੈਗੀਆਂ ਜੀ ਚੌਵੀ ਸੌ ਚੌਦਾਂ ਯੂਨਿਟਾਂ। ਹੁਣ ਜੇ ਤਾਂ ਮੈਂ ਤਿੰਨ ਸੌ ਯੂਨਿਟ ਇਹਦੇ ਵਿੱਚ ਹੋਰ ਬਾਲੂੰਗਾ, ਠੀਕ ਆ ਜੀ, ਮੰਨ ਕੇ ਚੱਲੋ ਵੀ ਮੈਂ ਇਹਦੇ ਵਿੱਚ ਬਾਲੀਆਂ ਇੱਥੇ ਹੋਊਗਾ ਚੌਵੀ ਤੇ ਤਿੰਨ ਸਤਾਈ, ਸਤਾਈ ਸੌ ਤੇ ਦਸ ਯੂਨਿਟਾਂ, ਫਿਰ ਤਾਂ ਮੈਂ ਮੇਰਾ ਜਿਹੜਾ ਬਿੱਲ ਆ ਉਹ ਫ੍ਰੀ ਹੋ ਜਾਊਗਾ, ਹੈ ਨਾ, ਉਹ ਆਪਣੀ ਮਾਫੀ ਦੇ ਵਿੱਚ ਆ ਜਾਊਗਾ। ਲੇਕਿਨ ਜੇ ਇਹ ਸਤਾਈ ਸੌ ਪੰਦਰਾਂ ਯੂਨਿਟਾਂ ਹੋਊਗਾ ਤੇ ਫਿਰ ਆਪਣਾ ਜਿਹੜਾ ਬਿਜਲੀ ਦਾ ਬਿੱਲ ਆ ਉਹ ਆਵੇਗਾ। ਹੈ ਸਭ ਕੁਝ ਉਹੀ ਆ, ਤਿੰਨ ਸੌ ਯੂਨਿਟ ਮਹੀਨੇ ਦੀ। ਪਹਿਲਾਂ ਆਪਣੀ ਛੇ ਸੌ ਯੂਨਿਟ ਇੱਕ ਬਿੱਲ ਦੀ ਮਾਫੀ ਹੁੰਦੀ ਸੀ ਕਿਉਂਕਿ ਉਹ ਦੋ ਮਹੀਨਿਆਂ ਦਾ ਬਿੱਲ ਹੁੰਦਾ ਸੀ। ਇਹ ਹੁਣ ਇੱਕ ਮਹੀਨੇ ਦਾ ਬਿੱਲ ਆ ਤੇ ਇਹਦੇ ਵਿੱਚ ਆਪਾਂ ਨੂੰ ਤਿੰਨ ਸੌ ਯੂਨਿਟ ਲੈਣੀ ਪਊਗੀ ਜੀ। ਯਾਨੀ ਜਦੋਂ ਵੀ ਤੁਸੀਂ ਰੀਡਿੰਗ ਨੋਟ ਕਰਨੀ ਆ ਉਦੋਂ ਹਮੇਸ਼ਾ ਕੇ ਡਬਲਯੂ ਐਚ ਵਾਲੀ ਹੀ ਕਰਨੀ ਆ। ਇਸ ਤੋਂ ਅੱਗੇ ਆਉਂਦੀ ਆ ਜੀ ਕੇ ਵੀ ਏ ਐਚ ਵਾਲੀ ਯੂਨਿਟ। ਇਹਨੂੰ ਤੁਸੀਂ ਨੋਟ ਨਹੀਂ ਕਰਨਾਗਾ ਕਿਉਂਕਿ ਇਹ ਜਿੱਥੇ ਐਸ ਪੀ ਕਨੈਕਸ਼ਨ ਆ ਜਾਂ ਕਮਰਸ਼ੀਅਲ ਵੱਡੀਆਂ ਫੈਕਟਰੀਆਂ ਲੱਗੀਆਂ ਹੁੰਦੀਆਂ, ਇਹ ਉਹਦੇ ਵਿੱਚ ਰੀਡਿੰਗ ਨੋਟ ਹੁੰਦੀ ਆ। ਘਰਾਂ ਦੇ ਲਈ ਕੇ ਡਬਲਯੂ ਐਚ ਹੀ ਹੁੰਦੀ ਆ। ਇਸ ਤੋਂ ਬਾਅਦ ਇੱਕ ਆਹ ਵਾਲੀ ਰੀਡਿੰਗ ਆਉਂਦੀ ਆ ਜੀ, ਜੋ ਕਿ ਬਹੁਤ ਹੀ ਅਹਿਮ ਆ ਤੇ ਤੁਹਾਨੂੰ ਬਿਜਲੀ ਦੇ ਭਾਰੀ ਜੁਰਮਾਨੇ ਤੋਂ ਬਚਾ ਵੀ ਸਕਦੀ ਹੈ ਇਹ ਵਾਲੀ।
ਪਹਿਲਾਂ ਗੱਲ ਹੋਰ ਹੁੰਦੀ ਸੀ ਜਦੋਂ ਆਪਣੇ ਨਾਰਮਲ ਮੀਟਰ ਹੁੰਦੇ ਸੀ ਜਿਹੜੇ ਸਰਵਰ ਦੇ ਨਾਲ ਨਹੀਂ ਜੁੜੇ ਸੀ। ਜੇਕਰ ਤੁਹਾਡਾ ਮੀਟਰ ਚਿੱਪ ਵਾਲਾ ਲੱਗਾ ਹੋਇਆ ਤੇ ਤੁਸੀਂ ਇਸ ਚੀਜ਼ ਤੇ ਗੌਰ ਲਾਜ਼ਮੀ ਕਰਿਓ ਜੀ। ਇਸ ਨੂੰ ਕਿਹਾ ਜਾਂਦਾ ਜੀ ਐਮ ਡੀ, ਮੈਕਸੀਮਮ ਡਿਮਾਂਡ। ਥੋੜ੍ਹੀ ਜਿਹੀ ਗੱਲ ਸਮਝਣ ਵਾਲੀ ਆ, ਚਾਹੇ ਵੀਡੀਓ ਦੁਬਾਰਾ ਰਿਪੀਟ ਕਰਕੇ ਇੱਥੋਂ ਸੁਣ ਲਿਓ। ਇਹਦੇ ਵਿੱਚ ਇਸ ਤਰ੍ਹਾਂ ਹੁੰਦਾ ਵੀ ਇੱਕ ਤਾਂ ਆਪਣੇ ਹੋ ਗਿਆ ਜੀ ਕਾਗਜ਼ਾਂ ਦੇ ਵਿੱਚ ਲੋਡ, ਜਿਹੜਾ ਆਪਣਾ ਬਿਜਲੀ ਘਰ ਦੇ ਵਿੱਚ ਦਰਜ ਲੋਡ ਆ ਜੀ। ਮੰਨ ਕੇ ਚੱਲੋ ਮੇਰਾ ਜਿਹੜਾ ਲੋਡ ਆ ਉੱਥੇ ਇੱਕ ਕਿਲੋਵਾਟ ਆ ਜੀ ਕਾਗਜ਼ਾਂ ਦੇ ਵਿੱਚ, ਜਿਹਨੂੰ ਸੈਂਕਸ਼ਨ ਲੋਡ ਕਹਿੰਦੇ ਆ, ਬਿੱਲ ਦੇ ਉੱਪਰ ਵੀ ਲਿਖਿਆ ਹੁੰਦਾ। ਪਰ ਘਰੇ ਮੇਰਾ ਚੱਲੀ ਜਾਂਦਾ ਜੀ, ਜਿਵੇਂ ਤੁਸੀਂ ਆ ਸਕਰੀਨ ਤੇ ਵੇਖ ਰਹੇ ਹੋ, ਪੌਣੇ ਤਿੰਨ ਕਿਲੋਵਾਟ। ਹੁਣ ਇਹ ਚੀਜ਼ ਦਾ ਫਰਕ ਪੈ ਗਿਆ। ਇਹ ਮੀਟਰ ਸਰਵਰ ਦੇ ਨਾਲ ਜੁੜਿਆ ਹੋਣ ਕਰਕੇ ਉੱਥੇ ਸਭ ਕੁਝ ਪਤਾ ਲੱਗਦਾ। ਹੁਣ ਜਿਹੜੀ ਅੱਗੇ ਫਲੈਗ ਆਪਣੇ ਘਰਾਂ ਦੇ ਵਿੱਚ ਆ ਕੇ ਲੋਡ ਚੈੱਕ ਕਰਦੀ ਸੀ, ਉਹਨੂੰ ਹੁਣ ਆਉਣ ਦੀ ਲੋੜ ਨਹੀਂ, ਕਿਉਂਕਿ ਇਹ ਸਾਰੀ ਚੀਜ਼ ਇਹ ਮੀਟਰ ਹੀ ਦੱਸਦਾ ਪਿਆ ਜੀ। ਜੇਕਰ ਤੁਹਾਡਾ ਬਿਜਲੀ ਦੇ ਬਿੱਲ ਦੇ ਵਿੱਚ ਲੋਡ ਘੱਟ ਆ, ਚਲਾ ਤੁਸੀਂ ਜ਼ਿਆਦਾ ਰਹੇ ਆ, ਤੇ ਤੁਸੀਂ ਬਿਜਲੀ ਘਰ ਜਾ ਕੇ ਆਪਣਾ ਜਿਹੜਾ ਲੋਡ ਆ ਉਹ ਵਧਾ ਲਓ, ਕਿਉਂਕਿ ਸਕੀਮਾਂ ਵੀ ਆਉਂਦੀਆਂ ਰਹਿੰਦੀਆਂ ਹੁੰਦੀਆਂ ਸਮੇਂ-ਸਮੇਂ ਤੇ। ਅੱਜ ਕੱਲ੍ਹ ਵੀ ਸ਼ਾਇਦ ਸਕੀਮ ਆਉਣ ਵਾਲੀ ਆਉਂਦੀ, ਗਰਮੀਆਂ ਤੋਂ ਪਹਿਲਾਂ ਆਉਂਦੀ ਹੁੰਦੀ ਆ, ਉਹਦੇ ਬਿਜਲੀ ਵਾਲੇ ਕਾਫੀ ਰਿਆਇਤ ਦਿੰਦੇ ਹੁੰਦੇ ਆ ਤੇ ਤੁਸੀਂ ਲੋਡ ਵਧਾ ਸਕਦੇ ਹੋ, ਹਨਾ। ਜੇਕਰ ਤੁਹਾਡਾ ਲੋਡ ਸਹੀ ਆ, ਮੰਨ ਕੇ ਚੱਲੋ ਮੇਰਾ ਇੱਥੇ ਲੋਡ ਕਾਗਜ਼ਾਂ ਦੇ ਵਿੱਚ ਚਾਰ ਕੇ ਵੀ ਏ ਆ ਤੇ ਚੱਲਦਾ ਪਿਆ ਘੱਟ ਆ, ਤੇ ਮੇਰਾ ਮਤਲਬ ਕਿ ਜੁਰਮਾਨੇ ਤੋਂ ਮੈਂ ਬਚ ਸਕਦਾ। ਨਹੀਂ ਤਾਂ ਜੁਰਮਾਨਾ ਇਸੇ ਤਰ੍ਹਾਂ ਹੁਣ ਪੈ ਜਾਇਆ ਕਰਨਾ ਜੀ ਵੀ ਤੁਸੀਂ ਕਾਗਜ਼ਾਂ ਦੇ ਵਿੱਚ ਲੋਡ ਘੱਟ ਆ ਤੇ ਤੁਸੀਂ ਚਲਾ ਜ਼ਿਆਦਾ ਰਹੇ ਆ, ਫਿਰ ਵੀ ਤੁਹਾਨੂੰ ਵਧਾਉਣੀ ਹੀ ਪੈਣੀ ਹੈ ਐਮ ਡੀ। ਅੱਛਾ, ਇਹ ਐਮ ਡੀ ਬਣਦੀ ਕਿਵੇਂ ਆ? ਇਹ ਹਰ ਮਹੀਨੇ ਦੀ ਇੱਕ ਨਵੀਂ ਐਮ ਡੀ ਹੁੰਦੀ ਆ, ਹਰ ਮਹੀਨੇ ਬਾਅਦ ਰੀਸੈਟ ਹੋ ਜਾਣੀ ਆ। ਮੈਂ ਇਸੇ ਵੀਡੀਓ 'ਚ ਅੱਗੇ ਜਾ ਕੇ ਦਿਖਾਊਂਗਾ ਵੀ ਆਪਣੇ ਕਿੰਨੇ ਮਹੀਨੇ ਹੋ ਗਏ ਮੀਟਰ ਲੱਗੇ ਨੂੰ ਤੇ ਕਿਹੜੇ ਕਿਹੜੇ ਮਹੀਨੇ ਦੇ ਵਿੱਚ ਕਿੰਨੀ ਕਿੰਨੀ ਐਮ ਡੀ ਆਈ ਹੈ ਜੀ, ਕਿਉਂਕਿ ਹਰ ਮਹੀਨੇ ਦਾ ਲੋਡ ਅਲੱਗ-ਅਲੱਗ ਹੁੰਦਾ। ਜਿਵੇਂ ਗਰਮੀਆਂ ਦੇ ਵਿੱਚ ਏ ਸੀ ਵੀ ਚੱਲਦਾ, ਨਾਲ ਮੋਟਰ ਵੀ ਜ਼ਿਆਦਾ ਚੱਲਦੀ ਪਾਣੀ ਵਾਲੀ, ਪੱਖੇ ਵੀ ਚੱਲਦੇ ਆ, ਉਦੋਂ ਇਹ ਜਿਹੜੀ ਐਮ ਡੀ ਆ ਜ਼ਿਆਦਾ ਹੋ ਜਾਂਦੀ ਆ। ਐਮ ਡੀ ਇਹ ਨੋਟ ਕਿਵੇਂ ਕਰਦਾ? ਮੰਨ ਕੇ ਚੱਲੋ ਨਾਰਮਲ ਲੋਡ ਚੱਲੀ ਜਾਂਦਾ ਚੱਲੀ ਜਾਂਦਾ, ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਕੁਛ ਲੋਡ ਲਗਾਤਾਰ ਵੀਹ ਮਿੰਟ ਤੋਂ ਲੈ ਕੇ ਅੱਧਾ ਘੰਟਾ ਚੱਲ ਜਾਂਦਾ। ਜਿਵੇਂ ਆਹ ਵਾਲਾ ਲੋਡ ਇਸ ਮਹੀਨੇ ਮੇਰਾ ਦੋ ਪੁਆਇੰਟ ਅਠੱਤਰ ਲਗਾਤਾਰ ਚੱਲਿਆ ਹੋਊਗਾ ਅੱਧਾ ਘੰਟਾ। ਹੋ ਸਕਦਾ ਇਹਦੇ ਵਿੱਚ ਮੱਛੀ ਮੋਟਰ ਚੱਲੀ ਹੋਵੇ ਤੇ ਨਾਲ ਕੋਈ ਇੰਡਕਸ਼ਨ ਕੁੱਕਰ ਚੱਲਿਆ ਹੋਵੇ, ਜਿਹਦੇ ਨਾਲ ਜਿਹੜਾ ਲੋਡ ਉਹਨੇ ਸੇਵ ਕਰ ਲਿਆ ਵੀ ਇਸ ਘਰ ਦੇ ਵਿੱਚ ਇੰਨਾ ਲੋਡ ਮੈਕਸੀਮਮ ਚੱਲਦਾ ਜੀ। ਤੇ ਇਹ ਤਾਂ ਕਰਕੇ ਹਰ ਮਹੀਨੇ ਦੀ ਜਿਹੜੀ ਐਮ ਡੀ ਆ ਉਹਨਾਂ ਇਹ ਮੀਟਰ ਨੇ ਸੇਵ ਉਹ ਕਰਨੀ ਹੁੰਦੀ ਜਿਹੜੀ ਆਪਣੀ ਸਭ ਤੋਂ ਜ਼ਿਆਦਾ ਹੋਈ ਹੋਵੇ, ਪੀਕ ਲੈਵਲ ਤੇ ਗਈ ਹੋਵੇ। ਤਾਂ ਕਰਕੇ ਇਹ ਐਮ ਡੀ ਨੂੰ ਖਿਆਲ ਦੇ ਵਿੱਚ ਲਾਜ਼ਮੀ ਰੱਖਿਓ, ਇਹ ਤੁਹਾਡੇ ਫਾਇਦੇ ਦੀ ਚੀਜ਼ ਮੈਂ ਦੱਸੀ ਆ ਜੀ। ਤੇ ਲੋਡ ਆਪਣਾ ਵਧਾ ਲਿਓ ਲਾਜ਼ਮੀ ਜੇ ਘੱਟ ਆ ਤਾਂ।
ਹੁਣ ਜੇ ਜਿਹੜੀ ਆਪਾਂ ਵੀਡੀਓ ਦੇ ਸ਼ੁਰੂ 'ਚ ਗੱਲ ਕੀਤੀ ਸੀ ਵਹਿਮ ਦੀ ਤੇ ਡਰ ਦੀ, ਡਰ ਪਹਿਲਾਂ ਪਹਿਲਾਂ ਜੋ ਸਟਾਰਟਿੰਗ ਦੇ ਵਿੱਚ ਕਹਿੰਦੇ ਸੀ ਵੀ ਇਹਦੇ ਵਿੱਚ ਕੈਮਰਾ ਲੱਗਾ ਹੋਇਆ, ਅਸਲ ਦੇ ਵਿੱਚ ਕੈਮਰਾ ਤਾਂ ਨਹੀਂ ਸੀ ਕੋਈ, ਪਰ ਇਹ ਹੈਗਾ ਵੀ ਕਿਉਂਕਿ ਜਿੱਥੇ ਇਹ ਲੱਗਾ ਹੋਇਆ ਇੱਥੇ ਲੋਕੇਸ਼ਨ ਉਹਦੀ ਸੇਵ ਆ ਵੀ ਇਸ ਲੋਕੇਸ਼ਨ ਤੇ ਲੱਗਾ ਹੋਇਆ ਜੀ। ਜੇਕਰ ਤੁਸੀਂ ਮੀਟਰ ਨੂੰ ਇੱਥੋਂ ਪੱਟ ਕੇ ਕਿਤੇ ਹੋਰ ਜਗ੍ਹਾ ਲਿਜਾਂਦੇ ਆ ਤੇ ਉੱਥੋਂ ਦੀ ਲੋਕੇਸ਼ਨ ਹੋਰ ਆਵੇਗੀ, ਜਦੋਂ ਸਿਸਟਮ ਨੂੰ ਪਤਾ ਲੱਗ ਜੂਗਾ ਵੀ ਲੋਕੇਸ਼ਨ ਮੀਟਰ ਦੀ ਜਗ੍ਹਾ ਬਦਲੀ ਗਈ ਹੈ ਜੀ। ਦੂਸਰਾ ਸਭ ਤੋਂ ਵੱਡਾ ਵਹਿਮ ਆ ਵੀ ਇਹ ਬੱਤੀ ਬਹੁਤ ਮਾਰਦਾ ਹੈ, ਯੂਨਿਟਾਂ ਬਹੁਤ ਜ਼ਿਆਦਾ ਕੱਢਦਾ ਜੀ। ਇਹ ਵੀ ਇੱਕ ਵਹਿਮ ਹੀ ਹੈ ਜੀ, ਕਿਉਂਕਿ ਮੈਂ ਇਹਦੇ 'ਤੇ ਤਾਂ ਹੀ ਵੀਡੀਓ ਲੰਬੇ ਸਮੇਂ ਬਾਅਦ ਬਣਾਉਣ ਲੱਗਾ। ਮੈਂ ਪਹਿਲਾਂ ਨਾ ਇਹ 'ਤੇ ਇੱਕ ਸਬ ਮੀਟਰ ਲਗਾਇਆ ਸੀਗਾ ਤੇ ਉਹਦੇ ਨਾਲ ਕੋਈ ਜ਼ਿਆਦਾ ਅੰਤਰ ਨਹੀਂ ਆਇਆ। ਉਹਦੇ ਵਿੱਚ ਦੋ ਸੌ ਯੂਨਿਟ ਨਿਕਲੀ ਸੀ ਉਸ ਮੀਟਰ ਦੀ ਤੇ ਇਹਦੇ ਵਿੱਚ ਨਿਕਲੀਆਂ ਸੀ ਜੀ ਦੋ ਸੌ ਤੇ ਇੱਕ, ਸਿਰਫ ਇੱਕ ਯੂਨਿਟ ਦਾ ਉਹ ਫਰਕ ਇਉਂ ਸੀ ਵੀ ਇੱਥੋਂ ਜਿਹੜੀ ਕੇਬਲ ਆਪਣੀ ਉਹ ਦੂਰ ਜਾਂਦੀ ਆ ਹਨਾ, ਤੇ ਉਹ ਚੀਜ਼ ਦਾ ਫਰਕ ਪਿਆ, ਕਿਉਂਕਿ ਕੇਬਲ ਨੇ ਵੀ ਆਪਦੀ ਬਿਜਲੀ ਖਾਣੀ ਹੁੰਦੀ ਆ। ਉਹ ਦੋ ਸੌ ਯੂਨਿਟ ਪਿੱਛੇ ਇੱਕ ਯੂਨਿਟ ਦਾ ਉਹ ਫਰਕ ਕੇਬਲ ਨੇ ਪਾਇਆ, ਨਹੀਂ ਤਾਂ ਤਕਰੀਬਨ ਮੈਨੂੰ ਇਹਦੇ ਵਿੱਚ ਕੋਈ ਵੀ ਅੰਤਰ ਨਹੀਂ ਲੱਗਾ ਜੀ। ਬਾਕੀ ਆਪੋ ਆਪਣੀ ਰਾਏ ਹੁੰਦੀ ਆ ਜੀ, ਉਹ ਤੁਸੀਂ ਦੇ ਸਕਦੇ ਹੋ ਨਾ ਵੀਡੀਓ ਦੇ ਵਿੱਚ। ਮੈਂ ਸਿਰਫ ਤੁਹਾਨੂੰ ਇਹ ਦੱਸਿਆ ਵੀ ਇਹ ਕਿਸ ਤਰ੍ਹਾਂ ਕੰਮ ਕਰਦਾ ਤੇ ਕਿਵੇਂ ਇਹਦੀ ਰੀਡਿੰਗ ਲੈਣੀ ਆ। ਇਸ ਤੋਂ ਬਾਅਦ ਆਜੋ ਆਪਾਂ ਤੁਹਾਨੂੰ ਇਹਦੀ ਐਪ ਦਿਖਾਉਣੀ ਆ, ਮੋਬਾਈਲ ਐਪ, ਕਿ ਕਿਸ ਤਰ੍ਹਾਂ ਕੀ ਕੀ ਉੱਥੇ ਆਪਾਂ ਨੂੰ ਵੇਖਣ ਨੂੰ। ਇਸ ਤੋਂ ਬਾਅਦ ਆਪਾਂ ਇਹਦੀ ਤੁਹਾਨੂੰ ਮੋਬਾਈਲ ਐਪ ਦਿਖਾਉਣੇ ਆ ਜੀ, ਜਿਹੜੀ ਮੋਬਾਈਲ ਦੇ ਉੱਤੇ ਡਾਊਨਲੋਡ ਕਰਕੇ ਤੁਸੀਂ ਕੀ ਕੁਛ ਉਹਦੇ ਤੇ ਚੈੱਕ ਕਰ ਸਕਦੇ ਹੋ ਜੀ। ਪਲੇ ਸਟੋਰ ਦੇ ਉੱਪਰੋਂ ਤੁਸੀਂ P S P C L smart meter app download ਕਰ ਲਿਓ। ਆਹ ਵਾਲੀ ਐਪ ਤੁਸੀਂ ਵੇਖ ਰਹੇ ਹੋ ਜੀ, ਡੈਸ਼ਬੋਰਡ ਲਿਖਿਆ ਹੋਇਆ। ਜਿਹੜਾ ਤੁਹਾਡਾ ਬਿਜਲੀ ਬੋਰਡ ਦੇ ਵਿੱਚ ਅਕਾਊਂਟ ਨੰਬਰ ਆ ਉਹ ਤੇ ਨਾਲ ਮੋਬਾਈਲ ਨੰਬਰ ਭਰ ਕੇ ਤੁਸੀਂ ਇਹਨੂੰ ਸਾਈਨ ਅਪ ਕਰ ਸਕਦੇ ਆ ਜੀ। ਸਭ ਤੋਂ ਪਹਿਲਾਂ ਤੁਸੀਂ ਵੇਖ ਸਕਦੇ ਹੋ current balance, last recharge, last recharge amount ਜਾਂ ਰੀਚਾਰਜ, ਕਿਉਂਕਿ ਇਹ ਚੀਜ਼ਾਂ ਹਜੇ ਜਦੋਂ ਪ੍ਰੀਪੇਡ ਹੋਇਆ ਉਸ ਤੋਂ ਬਾਅਦ ਹੋਊਗਾ ਜੀ, ਹਜੇ ਕੁਛ ਨਹੀਂ ਹੈਗਾ, ਠੀਕ ਹੈ ਜੀ, ਹਜੇ ਨੋਰਮਲ ਆ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਸਾਰੇ ਪ੍ਰੀਪੇਡ ਹੋ ਗਏ ਉਸ ਤੋਂ ਬਾਅਦ ਇਹ ਹੋਊਗਾ ਜੀ। ਇੱਥੇ ਤੇ customer name, account number, category, ਆਹ ਦੇਖੋ ਜੀ ਸਟੇਟਸ ਲਿਖਿਆ ਆ ਕਨੈਕਟਡ, ਤੇ ਜਦੋਂ ਆਪਣੇ ਪੈਸੇ ਮੁੱਕ ਜਾ ਕਰਨਗੇ ਉਦੋਂ ਇੱਥੇ ਲਾਲ ਅੱਖਰਾਂ 'ਚ ਡਿਸਕਨੈਕਟ ਆ ਜਾ ਕਰੂਗਾ ਜੀ। ਸੈਂਕਸ਼ਨ ਲੋਡ ਚਾਰ ਕੇ ਵੀ ਏ। ਤੇ ਇਸ ਤੋਂ ਬਾਅਦ ਮੈਂ ਇੱਥੇ ਆਉਣਾ ਜੀ, ਆਹ ਆ ਗਿਆ ਜੀ ਲੇਟੈਸਟ ਜਿਹੜਾ ਮੀਟਰ ਦਾ ਡਾਟਾ ਜੀ। ਲਓ ਜੀ, ਇੱਥੇ ਤੁਸੀਂ ਵੇਖ ਸਕਦੇ ਹੋ ਜੀ ਵੋਲਟੇਜ ਦੋ ਸੌ ਉਣੰਜਾ ਪੁਆਇੰਟ ਛੇ ਸੌ ਪੰਜਾਹ, ਜਿਹੜਾ ਫੇਜ ਦੇ ਵਿੱਚ ਦੀ ਕਰੰਟ ਵਗਦਾ ਪਿਆ ਉਹ ਹੈਗਾ ਜੀ ਛੇ ਪੁਆਇੰਟ ਸੱਤ ਸੌ ਦਸ ਅੰਪੇਅਰ। ਇੱਥੇ ਨੋਟ ਕਰਨ ਵਾਲੀ ਗੱਲ ਆ, ਨਿਊਟਰਲ ਕਰੰਟ ਜਿਹੜਾ ਹੈਗਾ ਜੀ ਉਹ ਹੈਗਾ ਛੇ ਪੁਆਇੰਟ ਸੱਤ ਸੌ ਵੀਹ, ਦੋਨਾਂ ਦਾ ਸੇਮ ਆ ਜੀ। ਜੇਕਰ ਤੁਸੀਂ ਕੁੰਡੀ ਲਾਉਣੇ ਆ, ਕੁਛ ਵੀ ਇਲਤ ਫਿਲਤ ਕਰਦੇ ਆ ਤੇ ਦੋਨਾਂ ਦਾ ਬੈਲੈਂਸ ਵਿਗੜ ਜਾਣਾ ਜੀ। ਇਹ ਮੰਨ ਕੇ ਚਲੋ ਛੇ ਰਹਿ ਗਿਆ ਜਾਂ ਪੰਜ ਰਹਿ ਗਿਆ, ਦੋਨਾਂ ਦੇ ਵਿੱਚੋਂ ਇੱਕ ਦਾ ਬੈਲੈਂਸ ਵਿਗੜ ਗਿਆ ਤੇ ਇਹ ਪਤਾ ਲੱਗ ਜਾਣਾ ਵੀ ਕੁਛ ਹੇਰਾਫੇਰੀ ਹੋਈ ਆ ਜੀ।
ਇੰਨੀ ਬਰੀਕੀ ਨਾਲ ਕੰਮ ਚੱਲਦਾ। ਆਹ ਸਿਸਟਮ ਦਾ ਜਿਹੜਾ ਪਾਵਰ ਫੈਕਟਰ ਆ, ਫਰੀਕੁਐਂਸੀ ਉਣੰਜਾ ਪੁਆਇੰਟ ਅੱਠ ਸੌ ਪੰਜਾਹ ਦੀ ਹੁੰਦੀ ਹੈ, ਹਨਾ। ਇਹ ਕੁਝ ਮੇਨ ਮੇਨ ਗੱਲਾਂ ਸੀ ਜਿਹੜੀਆਂ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਬਾਕੀ ਜੇਕਰ ਤੁਸੀਂ ਕਹੋ ਤਾਂ ਪੂਰੀ ਡਿਟੇਲ ਦੇ ਨਾਲ ਆਪਾਂ ਵੀਡੀਓ ਬਣਾ ਦੇਵਾਂਗੇ। ਘੱਟੋ ਘੱਟ ਉਹ ਪੱਚੀਆਂ ਤੋਂ ਤੀਹਾਂ ਮਿੰਟਾਂ ਦੀ ਵੀਡੀਓ ਦੇ ਵਿੱਚ ਪੂਰਾ ਕਵਰ ਹੋਊਗਾ ਜੀ, ਪੂਰਾ ਮੀਟਰ, ਕੀ ਕੀ ਫੀਚਰ ਹੁੰਦੇ ਆ, ਕਿਵੇਂ ਕਿਵੇਂ ਸਭ ਕੁਝ ਆਪਾਂ ਦੇਖਣਾ ਜੀ। ਚਲੋ, ਵੀਡੀਓ ਵੇਖਣ ਲਈ ਧੰਨਵਾਦ ਜੀ।